ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਆਏ ਆ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7 ਵੱਜ ਚੁੱਕੇ ਤੇ ਟਰਾਲੀਆਂ ਬਈ ਜਿਹੜੀਆਂ ਅੱਜ ਪੰਜ ਛੇ ਜਿਹੜੇ ਨਗ ਆਏ ਆ ਤੇ ਰੇਟ ਬਈ ਦੇਖਾਂਗੇ ਅੱਜ ਕੀ ਜਾਂਦਾ। ਤੇ ਤਰੀਕ ਜਿਹੜੀ ਅੱਜ ਹੋ ਗਈ ਬਈ 28 ਸਤੰਬਰ 2025 ਹੋ ਗਈ ਆ। ਤੇ ਬਾਕੀ ਦੇਖਦੇ ਆ, ਪਹਿਲੀ ਟਰਾਲੀ ਬੋਲੀ ਸ਼ੁਰੂ।
ਪਾਈ ਨਹੀਂ ਆਪਾਂ।
ਐਂ ਨਿਕਲੂ ਸਾਰੀ ਬਾਈ।
ਆਈ ਨਿਕਲੂਗੀ।
ਬੋਲੋ ਬਾਈ।
ਉੱਤੇ ਚੜ੍ਹ
ਨਹੀਂ, ਨਹੀਂ, ਠੀਕ ਹੈ, ਤੂੜੀ ਮਗਰ ਮੂਹਰੇ ਵੀ ਆਏਂ ਨਿਕਲੀ, ਮੈਂ ਵੇਖੀ ਇੱਕ ਪਾਸੇ।
ਜਿਹੜਾ ਤਾਂ ਉੱਥੇ ਕੱਢਾਂਗੇ ਜਦੋਂ ਘਰੇ ਜਾ ਵੜੀ।
ਚਲੋ ਠੀਕ ਆ, ਕੋਈ ਗੱਲ
ਨਹੀਂ। ਹਾਂ, ਬੋਲੋ ਬਾਈ। 250 ਰੁਪਿਆ, 300, 300 ਰੁਪਿਆ। 300 ਰੁਪਿਆ, 300। ਬੋਲਣਾ ਬਾਈ ਕਿ ਨਾ? 310 ਰੁਪਏ, 310 ਰੁਪਏ। ਬੋਲਦਾ ਕੋਈ? 310 ਰੁਪਏ ਬਾਈ।
ਲੋ ਵੀ, ਪਹਿਲੀ ਟਰਾਲੀ ਬਾਹਰ ਦੀ ਤੂੜੀ ਸੀਗੀ ਲਿਫਾਫੇ ਵਾਲੀ ਤੇ 300 ਤੇ 10 ਰੁਪਏ ਲੱਗੀ ਆ। ਤੇ ਬਾਕੀ ਵੀ ਮਗਰ ਜਿਹੜੀਆਂ ਟਰਾਲੀਆਂ ਹਲੇ ਦੋ ਤੇ ਦੋ, ਚਾਰ ਟਰਾਲੀਆਂ ਮਗਰ ਹੋਰ ਖੜੀਆਂ ਤੇ ਉਹਨਾਂ ਦਾ ਰੇਟ ਆਪਾਂ ਦੇਖਾਂਗੇ। ਪਹਿਲੀ ਤੂੜੀ ਇੱਕ ਵਾਰੀ ਵੀ ਜਿਹੜੀ ਬਾਹਰ ਦੀ ਤੂੜੀ ਆਈ ਸੀਗੀ।
ਅੰਦਰ ਦੀ ਤੂੜੀ ਬੋਲੋ ਓਏ।
300 ਰੱਖ।
300, 300, 300, 10, 15, 350, 55, 70, 75, 80, 85, 405, 405 ਰੁਪਏ। ਬੋਲਾਂ ਬਾਈ ਕਿਨੇ? 405 ਰੁਪਏ।
ਲੋ ਵੀ, ਅੰਦਰ ਦੀ ਤੂੜੀ ਸੀ ਤੇ 400 ਤੇ 5 ਰੁਪਏ ਇਹ ਟਰਾਲੀ ਲੱਗੀ ਆ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਅੰਦਰ ਦੀ ਤੂੜੀ ਬੋਲੋ ਜੀ। ਉਹੀ ਹੈ ਜਿਹੜੀ 60 ਤੱਕ ਬੋਲਿਆ ਕੱਲ੍ਹ ਤੂੰ।
ਦੱਸੀ ਓਏ। 300, 300, 300, 300 ਰੁਪਇਆ ਬੋਲਾਂ ਬਾਈ ਕਿਨੇ? 300 ਰੁਪਇਆ ਬਾਈ ਜੀ।
ਲੋ ਵੀ 300 ਰੁਪਏ ਲੱਗੀ ਸੀ ਤੇ ਕਿਸਾਨ ਵੀਰਾਂ ਦਾ ਵੀ ਨਹੀਂ ਵੇਚਣੀ ਗੀ। ਤੇ ਬਾਕੀ ਵੀ ਟਰਾਲੀਆਂ ਮਗਰ ਤਿੰਨ ਹੋਰ ਆ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ। 300, 350, 350 ਬੋਲਾਂ ਬਾਈ ਕਿਨੇ? 350 ਬਾਈ ਜੀ। ਆ ਜਾਓ ਜੀ।
ਲੋ ਵੀ ਇਹ ਟਰਾਲੀ ਲੱਗੀ ਹੈ 350 ਰੁਪਿਆ ਤੇ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਇਹ ਆ। ਤੇ ਬਾਕੀ ਵੀ ਮਗਰ ਆ ਜਿਹੜੀਆਂ ਦੋ ਟਰਾਲੀਆਂ ਹੋਰ ਖੜੀਆਂ, ਦੇਖਾਂਗੇ ਉਹਨਾਂ ਦਾ ਕੀ ਰੇਟ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰ ਦਿਓ ਜੀ।
ਅੰਦਰ ਦੀ ਵੀਰੇ।
ਮੈਂ ਕਿਹਾ ਚੱਲਾਂ ਤੂੰ ਉੱਥੇ ਆ ਜੀ ਅੱਗੇ ਮਾੜਾ ਜਿਹਾ ਹਾਂ ਮੂਹਰੋਂ ਮਾੜਾ ਲਾ ਕੇ।
300 ਰੁਪਇਆ, 300, 300 ਬੋਲਾਂ ਬਾਈ ਕਿਨੇ? 300 ਰੁਪਏ ਬਾਈ, ਨਹੀਂ ਵੇਚਣੀ।
ਉਹ ਵੀ 300 ਰੁਪਏ ਲੱਗੀ ਸੀ, ਕਿਸਾਨ ਵੀਰਾਂ ਦਾ ਵੀ ਨਹੀਂ ਵੇਚਣੀ। ਤੇ ਬਾਕੀ ਵੀ ਲਗਭਗ ਸਾਰੀਆਂ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਆ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਹਾਂ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ।